ਜ਼ਿੰਦਗੀ ਇੱਕ ਖੇਡ ਹੈ, ਜਿੱਤ ਗਏ ਤਾਂ ਸਫਲ ਬਣ ਜਾਓਗੇ ਅਤੇ ਜੇਕਰ ਹਾਰ ਗਏ ਤਾਂ ਸਮਝਦਾਰ ਬਣ ਜਾਓਗੇ। ਲੇਕਿਨ ਸਫਲ ਬਣਨ ਲਈ ਪਹਿਲਾਂ ਸਮਝਦਾਰ ਬਣਨਾ ਜ਼ਰੂਰੀ ਹੈ। ਇਸ ਦਾ ਮਤਲਬ ਜਿੱਤਣ ਤੋਂ ਪਹਿਲਾਂ ਹਾਰਨਾ ਜ਼ਰੂਰੀ ਹੈ। ਜ਼ਿੰਦਗੀ ਦੇ ਵਿੱਚ ਪਛਤਾਵਾ ਕਰਨਾ ਛੱਡੋ ਅਤੇ ਕੁਝ ਇਸ ਤਰ੍ਹਾਂ ਦਾ ਕਰੋ ਕਿ ਲੋਕ ਤੁਹਾਨੂੰ ਛੱਡ ਕੇ ਪਛਤਾਉਣ। ਨਿੰਦਿਆ ਤੋਂ ਡਰੋ ਨਾ, ਕਿਉਂਕਿ ਨਿੰਦਿਆ ਉਹਨਾਂ ਦੀ ਹੀ ਹੁੰਦੀ ਹੈ ਜਿਹੜੇ ਜਿੰਦਾ ਹੁੰਦੇ ਹਨ। ਮਰਿਆਂ ਹੋਇਆਂ ਦੀ ਤਾਂ ਬਸ ਤਾਰੀਫ ਹੀ ਹੁੰਦੀ ਹੈ। ਜ਼ਿੰਦਗੀ ਇਸ ਤਰ੍ਹਾਂ ਜੀਓ ਜਿਹੜੀ ਖੁਦ ਨੂੰ ਪਸੰਦ ਆਵੇ, ਕਿਉਂਕਿ ਲੋਕਾਂ ਦੀ ਪਸੰਦ ਤਾਂ ਪਲ-ਪਲ ਤੇ ਬਦਲਦੀ ਹੈ। ਜ਼ਿੰਦਗੀ ਦੀ ਲੜਾਈ ਇਕੱਲੇ ਹੀ ਲੜਨੀ ਪੈਂਦੀ ਹੈ, ਕਿਉਂਕਿ ਲੋਕ ਸਿਰਫ ਤਸੱਲੀ ਦਿੰਦੇ ਹਨ, ਸਾਥ ਨਹੀਂ। ਸਮੱਸਿਆ ਕਦੇ ਵੀ ਉਨੀ ਵੱਡੀ ਨਹੀਂ ਹੁੰਦੀ ਜਿੰਨੀ ਅਸੀਂ ਉਸ ਨੂੰ ਮੰਨ ਲੈਂਦੇ ਹਾਂ। ਕਦੇ ਸੁਣਿਆ ਹੈ ਕਿ ਹਨੇਰੇ ਨੇ ਸਵੇਰਾ ਨਾ ਹੋਣ ਦਿੱਤਾ ਹੋਵੇ? ਵੱਡੇ ਸੁਪਨੇ ਦੇਖਣਾ ਪਾਪ ਨਹੀਂ ਹੈ, ਪਰ ਉਹਨਾਂ ਸੁਪਨਿਆਂ ਨੂੰ ਹਾਲਾਤਾਂ ਦੇ ਸਹਾਰੇ ਛੱਡ ਦੇਣਾ ਦੁਨੀਆ ਦਾ ਸਭ ਤੋਂ ਵੱਡਾ ਪਾਪ ਹੈ। ਇਹ ਜ਼ਿੰਦਗੀ ਦੀ ਇੱਕ ਕੌੜੀ ਸੱਚਾਈ ਹੈ। ਜਦੋਂ ਲੋਕ ਤੁਹਾਡਾ ਮੁਕਾਬਲਾ ਨਹੀਂ ਕਰ ਸਕਦੇ ਤਾਂ ਉਦੋਂ ਉਹ ਤੁਹਾਡੇ ਨਾਲ ਨਫ਼ਰਤ ਕਰਨ ਲੱਗ ਜਾਂਦੇ ਹਨ। ਜਿਨ੍ਹਾਂ ਨੇ ਤੁਹਾਡਾ ਸੰਘਰਸ਼ ਦੇਖਿਆ ਹੈ, ਉਹੀ ਤੁਹਾਡੀ ਕੀਮਤ ਜਾਣਦੇ ਹਨ, ਨਹੀਂ ਤਾਂ ਬਾਕੀਆਂ ਦੇ ਲਈ ਤਾਂ ਤੁਹਾਡੀ ਕਿਸਮਤ ਚੰਗੀ ਹੈ। ਇੱਕ ਪਲ ਦੇ ਲਈ ਮੰਨ ਲੈਂਦੇ ਹਾਂ ਕਿ ਕਿਸਮਤ ਦੇ ਲਿਖੇ ਫੈਸਲੇ ਬਦਲ ਨਹੀਂ ਸਕਦੇ, ਪਰ ਇੱਕ ਵਾਰ ਫੈਸਲਾ ਤਾਂ ਲਵੋ, ਕੀ ਪਤਾ ਤੁਹਾਡੀ ਕਿਸਮਤ ਹੀ ਬਦਲ ਜਾਵੇ। ਕੋਈ ਵੀ ਜਨਮ ਤੋਂ ਸਿਆਣਾ ਨਹੀਂ ਹੁੰਦਾ, ਕਿਉਂਕਿ ਗਿਆਨ ਆਪਣੀਆਂ ਕੋਸ਼ਿਸ਼ਾਂ ਨਾਲ ਹੀ ਪ੍ਰਾਪਤ ਹੁੰਦਾ ਹੈ। ਜੋ ਵਿਅਕਤੀ ਆਪਣੇ ਉਦੇਸ਼ ਤੈਅ ਨਹੀਂ ਕਰ ਸਕਦਾ, ਉਹ ਜਿੱਤ ਵੀ ਨਹੀਂ ਸਕਦਾ। ਕਿਸੇ ਨਾਲ ਰੰਜਿਸ਼ ਰੱਖਣ ਲਈ ਇਹ ਜੀਵਨ ਬਹੁਤ ਛੋਟਾ ਹੈ। ਇਸ ਲਈ ਬਿਨਾਂ ਪਛਤਾਵੇ, ਗੁੱਸੇ ਅਤੇ ਚਿੰਤਾ ਦੇ ਜੀਵਨ ਜੀਓ। ਹਿੰਮਤ ਉਹ ਗੁਣ ਹੈ ਜੋ ਸਾਨੂੰ ਡਰ ਦਾ ਸਾਹਮਣਾ ਕਰਨ ਦੀ ਤਾਕਤ ਦਿੰਦਾ ਹੈ। ਪੱਤਝੜ ਤੋਂ ਬਿਨਾਂ ਰੁੱਖਾਂ ਤੇ ਨਵੇਂ ਪੱਤੇ ਨਹੀਂ ਆਉਂਦੇ, ਉਸੇ ਤਰ੍ਹਾਂ ਮੁਸ਼ਕਲਾਂ ਅਤੇ ਸੰਘਰਸ਼ ਤੋਂ ਬਿਨਾਂ ਚੰਗੇ ਦਿਨ ਵੀ ਨਹੀਂ ਆਉਂਦੇ। ਜਿੰਨਾ ਮੁਸ਼ਕਿਲ ਸੰਘਰਸ਼ ਹੋਵੇਗਾ, ਜਿੱਤ ਵੀ ਉਨੀ ਸ਼ਾਨਦਾਰ ਹੀ ਹੋਵੇਗੀ। ਉਦਾਰ ਬਣੋ, ਪਰ ਖੁਦ ਨੂੰ ਇਸਤੇਮਾਲ ਨਾ ਹੋਣ ਦੇਵੋ। ਪਿਆਰ ਕਰੋ, ਪਰ ਖੁਦ ਨੂੰ ਠੇਸ ਨਾ ਪਹੁੰਚਾਉਣ ਦੇਵੋ। ਵਿਸ਼ਵਾਸ ਕਰੋ, ਪਰ ਆਪਣੇ ਨਾਲ ਧੋਖਾ ਨਾ ਹੋਣ ਦੇਵੋ। ਅਤੇ ਸੁਣੋ ਸਾਰਿਆਂ ਦੀ, ਪਰ ਆਪਣੇ ਮਨ ਦੀ ਆਵਾਜ਼ ਨੂੰ ਖੋਣ ਨਾ ਦੇਵੋ। ਇਨਸਾਨ ਜਦੋਂ ਹੱਥਾਂ ਦੀਆਂ ਲਕੀਰਾਂ ਚੋਂ ਆਪਣਾ ਭਵਿੱਖ ਲੱਭਣ ਲੱਗ ਜਾਵੇ ਤਾਂ ਸਮਝ ਜਾਣਾ ਕਿ ਉਸ ਦੀਆਂ ਬਾਹਾਂ ਵਿੱਚ ਤਾਕਤ ਅਤੇ ਮਨ ਵਿੱਚ ਵਿਸ਼ਵਾਸ ਖਤਮ ਹੋ ਚੁੱਕਿਆ ਹੈ। ਇਨਸਾਨ ਦੀ ਅੱਛਾਈ ਤੇ ਤਾਂ ਸਾਰੇ ਚੁੱਪ ਰਹਿੰਦੇ ਹਨ, ਪਰ ਚਰਚਾ ਜਦੋਂ ਉਸ ਦੀ ਬੁਰਾਈ ਦੀ ਹੋਵੇ ਤਾਂ ਗੂੰਗੇ ਵੀ ਬੋਲ ਪੈਂਦੇ ਹਨ। ਹਮੇਸ਼ਾ ਇਹ ਗੱਲ ਯਾਦ ਰੱਖਣਾ, ਰੱਬ ਚੰਗੇ ਲੋਕਾਂ ਦਾ ਇਮਤਿਹਾਨ ਜ਼ਰੂਰ ਲੈਂਦਾ ਹੈ, ਪਰ ਸਾਥ ਕਦੇ ਨਹੀਂ ਛੱਡਦਾ।
ਜਿਹੜੇ ਉੱਡਣ ਦਾ ਸ਼ੌਂਕ ਰੱਖਦੇ ਹਨ, ਉਹ ਡਿੱਗਣ ਦਾ ਖੌਫ ਨਹੀਂ ਰੱਖਦੇ। ਮਹਾਨ ਕੰਮ ਕਰਨ ਦਾ ਇੱਕੋ ਤਰੀਕਾ ਹੈ, ਤੁਸੀਂ ਆਪਣੇ ਕੰਮ ਨਾਲ ਪਿਆਰ ਕਰੋ। ਜੋ ਬੁਰਾ ਲੱਗੇ ਉਸ ਨੂੰ ਛੱਡ ਦਿਓ, ਫਿਰ ਭਾਵੇਂ ਉਹ ਵਿਚਾਰ ਹੋਣ, ਕਰਮ ਹੋਣ ਜਾਂ ਮਨੁੱਖ। ਸੰਘਰਸ਼ ਦੇ ਰਾਹ ਤੇ ਨਿਡਰਤਾ ਨਾਲ ਚੱਲਣ ਵਾਲੇ ਹੀ ਸਫਲਤਾ ਦੇ ਸਿਖਰ ਤੇ ਪੁੱਜਦੇ ਹਨ। ਦੂਸਰਿਆਂ ਦੀਆਂ ਨਜ਼ਰਾਂ 'ਚ ਚੰਗਾ ਬਣਨ ਦੀ ਬਜਾਏ ਖੁਦ ਦੀਆਂ ਨਜ਼ਰਾਂ 'ਚ ਬਿਹਤਰ ਬਣੋ। ਇਸ ਦੁਨੀਆ ਵਿੱਚ ਕੁਝ ਵੀ ਪਾਉਣਾ ਅਸੰਭਵ ਨਹੀਂ ਹੈ, ਬਸ ਇੱਕ ਸਕਾਰਾਤਮਕ ਸੋਚ ਨਾਲ ਆਪਣੇ ਗੋਲ ਵੱਲ ਵੱਧਦੇ ਚੱਲੋ।